ਇੱਕ ਜੰਗਲ ਰਾਜ, ਗੈਂਗ ਵਾਰ, ਗੈਂਗਲੈਂਡ ਬਣ ਕੇ ਰਹਿ ਗਿਆ। 17 ਤੋਂ ਵੱਧ ਬੰਬ ਬਲਾਸਟ, ਔਰ ਤੁਸੀਂ ਵੇਖੋ ਟਾਰਗੇਟ ਕਿਹਨੂੰ ਬਣਾਇਆ ਜਾ ਰਿਹਾ, ਸਿੱਧੇ ਪੁਲਿਸ ਫੋਰਸ ਨੂੰ, ਥਾਣਿਆਂ ਨੂੰ। ਉਸ ਤੋਂ ਬਾਅਦ ਟਾਰਗੇਟ ਬਣਾਇਆ ਗਿਆ ਹਿੰਦੂ ਭਾਈਚਾਰੇ ਦੇ ਲੋਕਾਂ ਨੂੰ। ਉਹਦੇ ਵਿਚਕਾਰ ਹੀ ਜਿਹੜੇ ਲੋਕ ਚੁੱਪ ਕਰ ਜਾਂਦੇ ਸਨ, ਚਾਹੇ ਉਹ ਡਾਕਟਰ ਸਾਹਿਬਾਨ ਨੇ, ਚਾਹੇ ਉਹ ਕੋਈ ਆੜ੍ਹਤੀਆ ਹੈ, ਚਾਹੇ ਕੋਈ ਕਾਰੋਬਾਰੀ ਹੈ ਵੱਡਾ ਛੋਟਾ, ਚਾਹੇ ਕੋਈ ਪ੍ਰਾਪਰਟੀ ਡਿਵੈਲਪਰ ਹੈ, ਉਸ ਨੂੰ ਟਾਰਗੇਟ ਕੀਤਾ ਗਿਆ। ਫਿਰੌਤੀਆਂ ਮੰਗੀਆਂ ਜਾਂਦੀ ਸੀ ਲੱਖਾਂ ਕਰੋੜਾਂ ਦੀਆਂ। ਉਸ ਤੋਂ ਬਾਅਦ ਕੀ ਹੋਇਆ? ਫਿਰ ਸਿੱਧੇ ਪਿੰਡਾਂ 'ਚ ਅਟੈਕ ਕਰਾਉਣ ਲੱਗ ਪਏ। ਸਾਡੇ ਜੈਂਤੀਪੁਰ ਬੰਬ ਸਿੱਟਿਆ ਗਿਆ, ਜਿਹਦੇ ਘਰ 'ਚ ਸਿੱਟਿਆ ਗਿਆ, ਰਜਿੰਦਰ ਕੁਮਾਰ ਪੱਪੂ ਜੀ, ਜਿਹੜੇ ਮੇਰੇ ਨਾਲ ਚੇਅਰਮੈਨ ਰਹੇ ਆ ਜ਼ਿਲ੍ਹਾ ਪ੍ਰੀਸ਼ਦ ਦੇ, ਹਿੰਦੂ ਭਾਈਚਾਰੇ ਨਾਲ ਸੰਬੰਧਿਤ ਹੈ। ਔਰ ਮੈਂ ਉਹ ਵੀਡੀਓ ਵੀ ਵਿਖਾਊਂਗਾ, ਸ਼ਾਇਦ ਜਨਵਰੀ, ਕਿਹੜੀ ਤਰੀਕ ਦੀ ਹੈ ਜੀ? 17 ਜਨਵਰੀ ਦੀ ਵੀਡੀਓ ਹੈ। ਉਸ ਦਿਨ ਮੈਂ ਕਿਹਾ ਸੀ ਸਰਕਾਰ ਜਾਗੇ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਕਿਸੇ ਹਿੰਦੂ ਲੀਡਰ ਦਾ ਜਾਂ ਧਾਰਮਿਕ ਕਿਸੇ ਸ਼ਖਸੀਅਤ ਦਾ ਨੁਕਸਾਨ ਹੋ ਸਕਦਾ। ਔਰ ਉਸ ਤੋਂ ਬਾਅਦ ਠਾਕੁਰ ਦੁਆਰਾ ਮੰਦਿਰ 'ਚ ਬੰਬ ਸਿੱਟਿਆ ਗਿਆ। ਔਰ ਕੁਝ ਦਿਨ ਪਹਿਲਾਂ ਸਾਬਕਾ ਵਜ਼ੀਰ ਮਨੋਰੰਜਨ ਕਾਲੀਆ ਜੀ ਦੇ ਘਰ 'ਚ ਬੰਬ ਸਿੱਟਿਆ ਗਿਆ। ਹੁਣ ਤੁਸੀਂ ਮੈਨੂੰ ਇਹ ਗੱਲ ਸਮਝਾਓ, ਇਹ ਹਾਲਾਤਾਂ ਬਾਰੇ ਵੀ ਜੇ ਕੋਈ ਗੱਲ ਕਰਦਾ ਹੈ ਤੇ ਉਹਦਾ ਮੂੰਹ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਤਾਂ ਨੂੰ, ਗਰਾਊਂਡ ਜ਼ੀਰੋ ਨੂੰ ਸਮਝਿਆ ਨਹੀਂ ਜਾ ਰਿਹਾ, ਲੋਕਾਂ ਦੀ ਪ੍ਰੋਬਲਮ ਨੂੰ। ਮਗਰ ਜਿਹੜੀ ਕੋਈ ਗੈਂਗਸਟਰਾਂ ਦੀ ਉਲਟ ਆਵਾਜ਼ ਉਠਾਵੇ, ਆਈਐਸਆਈ ਪਾਕਿਸਤਾਨ ਬੇਸਡ ਇਹਨਾਂ ਲੋਕਾਂ ਦੇ ਖਿਲਾਫ ਆਵਾਜ਼ ਉਠਾਵੇ, ਉਹਨੂੰ ਕਹਿੰਦੇ ਆ ਕਿ ਇਹ ਭਰਮ ਫੈਲਾ ਰਿਹਾ, ਇਹ ਮਾਹੌਲ ਖਰਾਬ ਕਰ ਰਿਹਾ। ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਤੇ ਕੀ ਸਰਕਾਰ ਫੇਰ ਇਸੇ ਗੱਲ ਤੇ ਮੋਹਰ ਲਾ ਰਹੀ ਹੈ ਕਿ ਹੈਂਡ ਗ੍ਰਨੇਡ ਦੀ ਜਗ੍ਹਾ ਰੇਡੀਏਟਰ ਪਾਟਿਆ? ਕੀ ਇਸੇ ਗੱਲ ਤੇ ਮੋਹਰ ਲਾ ਰਹੀ ਹੈ ਕਿ ਟਾਇਰ ਪਾਟਿਆ? ਕਿਉਂਕਿ ਇਹ ਗੱਲਾਂ ਕਹੀਆਂ ਗਈਆਂ ਸਨ ਜਦੋਂ ਮਜੀਠੇ ਬਲਾਸਟ ਹੋਇਆ। ਫਿਰ ਜਦੋਂ ਗੁਮਟਾਲਾ ਚੌਕੀ ਆ, ਜਿਹੜਾ ਆਰਮੀ ਏਰੀਆ ਤੇ ਏਅਰਫੋਰਸ ਦੇ ਬਿਲਕੁਲ ਉਹਦੀ ਹਦੂਦ 'ਚ ਆ, ਭੁੱਲਰ ਸਾਹਿਬ ਨੇ ਵੀ ਇਹੀ ਗੱਲ ਕਹੀ ਕਿ ਇੱਥੇ ਤਾਂ ਰੇਡੀਏਟਰ ਪਾਟਿਆ, ਐਵੇਂ ਰੌਲਾ ਪਾਉਂਦੇ ਹੋ। ਫਿਰ ਕਿਹੜੀ ਚੌਂਕੀ ਸੀ ਉਹ, ਇਸਲਾਮਾਬਾਦ ਸੀ, ਕਿਹੜੀ ਸੀ, ਜਦੋਂ 4 ਵਜੇ ਸਵੇਰੇ ਜਾ ਕੇ ਸੀਪੀ ਨੇ 7 ਵਜੇ ਤੱਕ ਸਫਾਈ ਕਰਤੀ ਕਿ ਭਾਈ ਇੱਥੇ ਤਾਂ ਹੋਇਆ ਹੀ ਕੱਖ ਨਹੀਂ।
ਫਿਰ ਜਦੋਂ ਗਵਾਂਢੀਆਂ ਨੇ ਰੌਲਾ ਪਾਇਆ ਕਿ ਸਾਡੀਆਂ ਤਾਂ ਕੰਧਾਂ ਤੱਕ ਪਾਟ ਗਈਆਂ ਨੇ ਤੇ ਤੁਸੀਂ ਕਹਿੰਦੇ ਹੋਇਆ ਕੁਛ ਨਹੀਂ, ਫਿਰ ਮਾੜਾ ਜਿਹਾ ਪਿੱਛੇ ਹਟੇ। ਉਸ ਤੋਂ ਬਾਅਦ ਕਦੇ ਕਹਿੰਦੇ ਸਿਲੰਡਰ ਪਾਟਿਆ, ਹੁਣ ਤਾਂ ਵੀਡੀਓ ਤੁਹਾਡੇ ਸਾਹਮਣੇ ਆਉਣ ਲੱਗ ਪਈਆਂ ਤੇ ਫੇਰ ਜਾ ਕੇ ਕਿੱਥੇ ਇਹ ਮੰਨੇ ਆ। ਮੈਂ ਪੁੱਛਣਾ ਚਾਹੁੰਦਾ, ਲੀਡਰ ਆਫ ਆਪੋਜੀਸ਼ਨ ਤੇ ਤਾਂ ਤੁਸੀਂ ਪਰਚਾ ਦੇਤਾ, ਤੇ ਜਿਹੜੇ ਪੁਲਿਸ ਅਫਸਰ ਕਹਿੰਦੇ ਸੀ ਕਿ ਰੇਡੀਏਟਰ ਪਾਟਿਆ ਜਾਂ ਟਾਇਰ ਪਾਟਿਆ ਜਾਂ ਕਹਿੰਦੇ ਸੀ ਸਿਲੰਡਰ ਪਾਟਿਆ, ਭਾਈ ਉਹਨਾਂ ਤੇ ਪਰਚਾ ਕਿਉਂ ਨਹੀਂ? ਉਹ ਵੀ ਤਾਂ ਗੁੰਮਰਾਹ ਕਰਦੇ ਸੀ, ਸੱਚ ਨੂੰ ਲੁਕਾਉਂਦੇ ਸੀ। ਜੇ ਸੱਚ ਨੂੰ ਲੁਕਾਉਂਦੇ ਸੀ ਤੇ ਕਿਹਦੀ ਮਦਦ ਕਰਦੇ ਸੀ? ISI ਦੀ ਮਦਦ ਕਰਦੇ ਸੀ, ਹੈਪੀ ਪਸ਼ੀਏ ਦੀ ਮਦਦ ਕਰਦੇ ਸੀ, ਸ਼ਹਜ਼ਾਦ ਭੱਟੀ ਦੀ ਮਦਦ ਕਰਦੇ ਸੀ, ਕਿਉਂਕਿ ਇਹਨਾਂ ਦਾ ਨਾਂ ਕੌਣ ਲੈਂਦਾ? ਤੁਹਾਡੇ ADGP ਸਾਹਿਬ ਨੇ ਲਿਆ, ਆਪਣੇ ਹਰਪ੍ਰੀਤ ਸ਼ੁਕਲਾ ਜੀ ਨੇ। ਇਹ ਇੱਕ ਹੋਰ ਸ਼ਹਿਜ਼ਾਨ ਅਖਤਰ ਕਿਹੜਾ ਜਿਹੜਾ ਉਹ ਉਸ ਕੇਸ 'ਚ ਇਨਵੋਲਵਡ ਹੈ ਬਾਬਾ ਸਿੱਦੀਕੀ ਵਾਲੇ ਤੇ, ਇਹ ਸਾਰੇ ਨਾਂ ਲਏ ਕੀ ਨੇ? ਅੱਜ ਹਾਲਾਤ ਵੇਖ ਲਓ ਕੀ ਹੈ ਕਿ ਜਿਹੜਾ ਆਵਾਜ਼ ਉਠਾਵੇ ਉੱਥੇ ਤਾਂ ਕਾਰਵਾਈ ਹੋ ਰਹੀ ਹੈ। ਮੈਂ ਤਾਂ ਆ ਲੀਡਰ ਆਫ ਆਪੋਜੀਸ਼ਨ ਨੂੰ ਕਹੂੰਗਾ, ਪਰਚਾ ਬੜਾ ਨਿਕੰਮਾ ਕੀਤਾ ਤੁਹਾਡੇ ਤੇ। IT act ਦਾ ਸ਼ਾਇਦ ਪਰਚਾ, ਇਹ ਪਰਚਾ ਜੇ ਕਰਨਾ ਬਣਦਾ ਸੀ, CM ਸਾਹਿਬ ਕੀ ਕਹਿ ਰਹੇ ਸੀ ਉਹ ਵੀਡੀਓ ਤੋਂ ਸੁਣਾਈ, ਕਹਿੰਦੇ ਇਹਨਾਂ ਨੂੰ ਕਿਵੇਂ ਪਤਾ? ਕਹਿੰਦਾ ਇਹਨਾਂ ਦੇ ਪਾਕਿਸਤਾਨ ਤੋਂ, ਪਾਕਿਸਤਾਨ ਨਾਲ ਲਿੰਕ ਹੈ। ਫਿਰ ਇੱਕ ਇਹਨਾਂ ਦਾ ਅਰੋੜਾ ਸਾਹਿਬ ਹੈ, ਆ ਸੁਣਿਓ ਜਰਾ, ਸੁਣਾਈ।
ਪੰਜਾਬੀਓ, ਬੜੇ ਗੰਭੀਰ ਵਿਸ਼ੇ ਤੇ ਗੱਲ ਕਰਨੀ ਹੈ।
ਆਹੋ, ਸ਼ੁਕਰ ਆ ਚੇਤਾ ਦਾ।
ਸਰਦਾਰ ਪ੍ਰਤਾਪ ਸਿੰਘ ਬਾਜਵਾ, ਜਿਹੜੇ ਕਿ ਆਪੋਜੀਸ਼ਨ ਪਾਰਟੀ ਦੇ ਲੀਡਰ ਨੇ ਪੰਜਾਬ, ਉਹਨਾਂ ਨੇ ਇੱਕ ਬਿਆਨ ਦਿੱਤਾ ਹੈ। 50 ਬੰਬ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ, ਉਹ ਚੋਂ 18 ਬੰਬ ਫਟ ਚੁੱਕੇ ਨੇ, 32 ਬੰਬ ਹਜੇ ਫਟਣ ਵਾਲੇ। ਮੈਂ ਬਾਜਵਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਇਹ ਇਨਫੋਰਮੇਸ਼ਨ ਕਿੱਥੋਂ ਮਿਲੀ? ਕੀ ਤੁਹਾਡੇ ਪਾਕਿਸਤਾਨ ਨਾਲ ਸਿੱਧੇ ਸੰਬੰਧ ਨੇ? ਤੁਹਾਨੂੰ ਬੰਬ ਭੇਜਣ ਵਾਲੇ ਟੈਰਰਿਸਟ ਜਾਂ ਜਿਹੜੀ ਵੀ ਕੋਈ ਉਹਨਾਂ ਦੀ ਏਜੰਸੀ ਹੈ, ਉਹ ਤੁਹਾਨੂੰ ਸਿੱਧਾ ਫੋਨ ਕਰਕੇ ਕਹਿੰਦੀ ਹੈ, ਤੁਹਾਨੂੰ ਦੱਸਦੀ ਹੈ ਕਿ 50 ਪਹੁੰਚ ਗਏ, 18 ਚੱਲ ਗਏ, 32 ਰਹਿ ਗਏ?
ਇੱਕ ਮਿੰਟ ਰੋਕ ਲਾ। ਪਰਚਾ ਤਾਂ ਫਿਰ ਜੇ ਲੱਤਾਂ 'ਚ ਜਾਨ ਹੁੰਦੀ ਤੇ ਇਹ ਦਿੰਦੇ। ਆਪ ਹੀ ਕਹਿ ਰਹੇ ਹੋ ਨਾ ਕਿ ਤੁਹਾਡੇ ਪਾਕਿਸਤਾਨ ਨਾਲ ਲਿੰਕ ਨੇ, ਪਰਚਾ ਤਾਂ ਫਿਰ ਆਹ ਦਿੰਦੇ ਲੀਡਰ ਆਫ ਆਪੋਜੀਸ਼ਨ ਤੇ। ਤੁਹਾਡਾ ਅਮਨ ਅਰੋੜਾ ਕਹਿ ਰਿਹਾ ਕੋਈ ਚਿੱਠੀ ਕੱਢ ਲਈ 11-12 ਸਾਲ ਪੁਰਾਣੀ। ਮਤਲਬ ਕਿ ਹਰ ਮੁੱਦੇ ਤੇ ਡਰਾਮਾ ਚੱਲਦਾ। ਔਰ ਪਰਚਾ ਕਿੱਡਾ ਨਿਕੰਮਾ ਦਿੱਤਾ ਉਹ IT act ਦਾ। ਮਤਲਬ ਗੱਲ ਕਰਦੇ ਸੀ ISI ਵਾਲੀ, ਪਾਕਿਸਤਾਨ ਵਾਲੀ, ਆ ਕੇ ਡਿੱਗੇ ਕਿੱਥੇ? ਇੱਥੇ। ਤੇ ਫਿਰ ਮੇਰੇ ਵੀਰੋ, ਲਾਅ ਐਂਡ ਆਰਡਰ ਨੂੰ ਲੈ ਕੇ ਕੌਣ ਨਾਨ ਸੀਰੀਅਸ ਹੈ? ਚਲੋ ਪ੍ਰਤਾਪ ਸਿੰਘ ਬਾਜਵਾ ਜਾਂ ਮੈਂ ਕਹਿੰਦਾ ਕੋਈ ਲੀਡਰ ਆਪੋਜੀਸ਼ਨ ਦਾ ਜੇ ਕੋਈ ਕੰਸਰਨ ਰੇਜ਼ ਕਰ ਰਿਹਾ, ਪਹਿਲੀ ਗੱਲ ਇੱਕ ਨਿੱਜੀ ਚੈਨਲ ਨੂੰ ਕੁਝ ਕਿਹਾ, ਕੀ ਐਡੀ ਆਫਤ ਆ ਗਈ ਸੀ? ਲਾਅ ਐਂਡ ਆਰਡਰ ਨੂੰ ਸੀਰੀਅਸਲੀ ਲੈ ਲਓ, ਉਹਨੂੰ ਤਾਂ ਲੈਂਦੇ ਨਹੀਂ, ਇੱਕ ਬਿਆਨ ਨੂੰ ਐਡਾ ਸੀਰੀਅਸਲੀ ਲੈ ਲਿਆ। ਤੇ ਮੈਂ ਪੁੱਛਣਾ ਚਾਹੁੰਦਾ, ਸੀਐਮ ਸਾਹਿਬ ਜਲੰਧਰ ਗਏ ਸੀ ਨਾ, ਆ ਹੁਣੇ ਇੱਕ ਭੋਗ ਤੇ ਜਾ ਕੇ ਆਏ ਆ, ਤੇ ਮੈਨੂੰ ਲੱਗਦਾ ਅੱਧੇ ਕਿਲੋਮੀਟਰ ਦੀ ਦੂਰੀ ਤੇ ਮਨੋਰੰਜਨ ਕਾਲੀਆ ਸਾਹਿਬ ਦਾ ਘਰ ਸੀ। ਮਿਨੋਰਟੀ ਨਾਲ ਸੰਬੰਧਿਤ ਰੱਖਦੇ ਹਿੰਦੂ ਭਾਈਚਾਰਾ ਪੰਜਾਬ 'ਚ ਮਿਨੋਰਟੀ ਕਿਤੇ, ਉਹਦਾ ਵੀ ਹਾਲ ਚਾਲ ਪੁੱਛ ਆਉਂਦੇ, ਵਿਸ਼ਵਾਸ ਹੀ ਦਿਵਾਉਂਦੇ। ਐਜ਼ ਤੁਸੀਂ ਬਾਕੀਆਂ ਨੂੰ ਤਾਂ ਨਹੀਂ ਦਿਵਾਉਣਾ, ਪੰਜਾਬੀਆਂ ਨੂੰ, ਉਹਨੂੰ ਤਾਂ ਦਿਵਾਉਂਦੇ ਕਿ ਅਸੀਂ ਇਹ ਜਦ ਤੱਕ ਇੱਥੇ ਆ, we will ensure your safety and security। ਮਗਰ ਉੱਥੇ ਜਾਣਾ ਠੀਕ ਨਹੀਂ ਸਮਝਿਆ, ਮਗਰ ਆਹ ਪੋਲਿਟਿਕਸ ਕਰਨੀ ਜ਼ਰੂਰੀ ਸਮਝਦੇ ਆ। ਮਤਲਬ ਹਰ ਗੱਲ ਤੇ ਡਰਾਮੇਬਾਜ਼ੀ ਹੈ। ਹੁਣ ਅਗਲੀ ਵਿਖਾਈ ਆ ਜਿਹੜੀ ਕੱਲ ਦੀ ਉਹ ਵੀਡੀਓ, ਉਹ ਸਾਰੀ ਵਿਖਾ, ਕੱਲ ਹੋਇਆ ਕੀ। ਹੁਣ ਇਹ ਪੁਲਿਸ ਕਹਿੰਦੀ ਹੈ ਜੀ ਕਿ ਜੋ ਇਹ ਆਏ ਸੀ ਜੀ ਪੰਪ ਲੁੱਟਣ ਵਾਸਤੇ, ਤੁਹਾਨੂੰ ਇਹੀ ਕਿਹਾ, ਸ਼ਾਇਦ ਕਿਸੇ ਨੇ ਕਿਹਾ, ਮੈਂ ਇੱਕ ਦੋ ਚੈਨਲ 'ਚ ਵੇਖ ਰਿਹਾ ਸੀ। ਹੁਣ ਮੈਨੂੰ ਇਹ ਦੱਸੋ, ਜਿਹੜਾ ਪੰਪ ਬੰਦ ਹੋ ਗਿਆ ਹੋਵੇ, ਹੁਣ ਬੜੇ ਧਿਆਨ ਨਾਲ ਸੁਣਿਓ ਜੀ ਮੇਰੀ ਗੱਲ, ਪੈਟਰੋਲ ਪੰਪ ਬੰਦ ਹੋ ਗਿਆ, ਮੋਟਰਸਾਈਕਲ ਤੁਸੀਂ ਸੜਕ ਤੇ ਲਾਇਆ ਤੇ ਫਿਰ ਅੰਦਰ।